ਮੁਰਦਾਬਾਦ! ਬੀਜੇਪੀ ਪਾਰਟੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਅਰਵਿੰਦ ਖੰਨਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਅਰਵਿੰਦ, ਕਿਸਾਨਾਂ ਦੇ ਕਾਤਲੋਂ ਸ਼ਰਮ ਕਰੋ! ਸ਼ਰਮ ਕਰੋ, ਸ਼ਰਮ ਕਰੋ! ਸ਼ਰਮ ਨਹੀਂ ਤਾਂ ਡੁੱਬ ਮਰੋ! ਸ਼ਰਮ ਨਹੀਂ ਤਾਂ ਡੁੱਬ ਮਰੋ! ਡੁੱਬ ਮਰੋ, ਡੁੱਬ ਮਰੋ! ਸ਼ਰਮ ਨਹੀਂ ਤਾਂ ਡੁੱਬ ਮਰੋ! ਡੁੱਬ ਮਰੋ, ਡੁੱਬ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਦੀ ਕਾਤਲ ਪਾਰਟੀ। ਸ਼ੁਭਕਰਨ ਦੇ ਸਿੱਧੀਆਂ ਗੋਲੀਆਂ ਮਾਰਨ ਵਾਲੀ ਬੀਜੇਪੀ ਸਰਕਾਰ ਮੁਰਦਾਬਾਦ! ਅਰਵਿੰਦ ਖੰਨਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਅਰਵਿੰਦ ਖੰਨਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ!
ਡੁੱਬ ਮਰੋ! ਬੀਜੇਪੀ ਦੇ ਦਲਾਲੋ, ਸ਼ਰਮ ਕਰੋ! ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਦੇ ਕਾਤਲ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੀਜੇਪੀ ਦੇ ਦਲਾਲੋ, ਸ਼ਰਮ ਕਰੋ! ਕਿਸਾਨਾਂ ਦੀ ਕਾਤਲ ਬੀਜੇਪੀ ਮੁਰਦਾਬਾਦ!
ਮੇਰਾ ਨਾਮ ਮਨਜੀਤ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਸੀਨੀਅਰ ਮੀਤ ਪ੍ਰਧਾਨ ਆਂ ਬਲਾਕ ਭਵਾਨੀਗੜ੍ਹ ਦਾ।
ਮਨਜੀਤ ਜੀ, ਅੱਜ ਵਿਰੋਧ ਕਰ ਰਹੇ ਹੋ, ਅਰਵਿੰਦ ਖੰਨਾ ਵੱਲੋਂ ਰੋਡ ਸ਼ੋਅ ਕੀਤਾ ਜਾ ਰਿਹਾ, ਕੀ ਕਹਿਣਾ ਹੈ?
ਭਾਜਪਾ ਦਾ ਸੰਯੁਕਤ ਮੋਰਚੇ ਵੱਲੋਂ ਹਿੰਦੁਸਤਾਨ ਦੇ ਅੰਦਰ ਵਿਰੋਧ ਕੀਤਾ ਜਾ ਰਿਹਾ। ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਸੰਗਰੂਰ ਦੇ ਅੰਦਰ ਜਿਹੜਾ ਇਹਨਾਂ ਨੇ ਰੋਡ ਸ਼ੋਅ ਕੱਢਿਆ ਹੈ, ਉਹਦਾ ਕਿਸਾਨਾਂ ਵੱਲੋਂ ਪੂਰਨ ਤੌਰ ਤੇ ਵੱਡੇ ਪੱਧਰ ਤੇ ਵਿਰੋਧ ਕੀਤਾ ਹੈ ਤੇ ਕਰਦੇ ਰਹਾਂਗੇ। ਕਿਉਂ? ਇਹਨਾਂ ਨੇ 750 ਕਿਸਾਨ ਦਿੱਲੀ ਦੇ ਅੰਦਰ ਮਾਰਿਆ, ਸ਼ੁਭਕਰਨ ਗੋਲੀ ਮਾਰ ਕੇ ਕਣਕ ਦੇ ਅੰਦਰ ਖੜ੍ਹਾ ਮਾਰ ਦਿੱਤਾ। ਗੋਲੀਆਂ ਮਾਰ ਕੇ ਕਿਸਾਨਾਂ ਨੂੰ ਮਾਰਨ ਵਾਲੀ ਜਮਾਤ ਹੈ ਜਿਹੜੀ, ਅੱਜ ਉਹ ਸਾਡੇ ਬਾਜ਼ਾਰਾਂ 'ਚ ਫਿਰਦੀ ਹੈ। ਬਦਕਿਸਮਤੀ ਹੈ ਸਾਡੀ, ਮਹਾਰਾਜਾ ਰਣਜੀਤ ਦੇ ਰਾਜ ਵਾਂਗੂ ਗਦਾਰਾਂ ਦੀ ਲਾਈਨ ਲੰਬੀ ਹੈ, ਪਰ ਆਉਣ ਵਾਲੇ ਸਮੇਂ 'ਚ ਇਹ ਲਾਈਨਾਂ ਕੱਟਣਗੀਆਂ। ਕਿਉਂ? ਅੰਗਰੇਜ਼ਾਂ ਨੂੰ ਵੀ ਬਹੁਤ ਵੱਡਾ ਵਹਿਮ ਸੀਗਾ ਵੀ ਅਸੀਂ ਇਸ ਦੇਸ਼ ਚੋਂ ਬਾਹਰ ਨਹੀਂ ਜਾ ਸਕਦੇ, ਸਾਡੇ ਕੋਲੇ ਬਹੁਤ ਵੱਡੀ ਤਾਕਤ ਹੈ। ਪਰ ਤਾਕਤ ਲੋਕਾਂ ਦੀ ਵੱਡੀ ਹੁੰਦੀ ਹੈ, ਲੋਕਾਂ ਦੀ ਤਾਕਤ ਇਹਨਾਂ ਵੱਲ ਵੱਧ ਰਹੀ ਹੈ। ਇਹਨਾਂ ਨੂੰ ਪੂਰਨ ਤੌਰ ਤੇ ਵੱਡੇ ਪੱਧਰ ਤੇ ਸ਼ਰਮ ਚਾਹੀਦੀ ਹੈ। ਦੇਸ਼ ਦੀਆਂ ਵੋਟਾਂ ਐਤਕੀਂ ਕਿਹੜੇ ਲੋਟ ਮਤਲਬ ਪੋਲ ਹੋਈਆਂ, 40-40, 35-35% ਵੋਟ ਪੋਲ ਹੋਈ ਹੈ। ਇਹਦਾ ਜਵਾਬ ਇਹਨਾਂ ਕੋਲੇ ਆ ਵੀ ਕਿਉਂ, ਕਾਹਤੋਂ ਨਹੀਂ ਲੋਕ ਤੁਹਾਡੇ ਤੋਂ ਖੁਸ਼? ਕਿਉਂ? ਦੇਸ਼ ਵੱਡੇ ਪੱਧਰ ਤੇ ਲੁੱਟ ਕੇ ਖਾ ਲਿਆ, ਦੇਸ਼ ਵੇਚ ਦਿੱਤਾ। ਦੇਸ਼ ਵੇਚਣ ਵਾਲੇ ਅੱਜ ਬਾਜ਼ਾਰਾਂ ਦੇ ਵਿੱਚ ਫੇਰ ਦੇਸ਼ ਨੂੰ ਲੁੱਟਣ ਦੀ ਤਿਆਰੀ 'ਚ ਨੇ। ਆਹ ਕਿਰਤੀ ਲੋਕ ਦੇਸ਼ ਨੂੰ ਬਚਾਉਣ ਦੀ ਤਿਆਰੀ 'ਚ ਨੇ, ਜਿਹੜਾ ਇਹਨਾਂ ਨੇ ਸਭ ਕੁਝ ਲੁੱਟ ਕੇ ਖਾ ਲਿਆ ਤੇ ਵੇਚ ਦਿੱਤਾ। ਦੇਸ਼ ਦਾ ਪ੍ਰਧਾਨ ਮੰਤਰੀ ਕਹਿੰਦਾ, ਜੇ ਮੈਂ ਉਦੋਂ ਹੁੰਦਾ ਤਾਂ ਪਾਕਿਸਤਾਨ ਦਾ ਜਿਹੜਾ ਗੁਰਦੁਆਰਾ ਹੈ, ਉਹ ਨਨਕਾਣਾ ਸਾਹਿਬ ਨਹੀਂ, ਗੁਰਦੁਆਰਾ ਜਿਹੜਾ ਕੋਰੀਡੋਰ ਖੋਲ੍ਹਿਆ, ਕਹਿੰਦਾ ਇਹ ਗੁਰਦੁਆਰਾ ਫਿਰ ਭਾਰਤ ਦੇ ਅੰਦਰ ਹੁੰਦਾ। ਮੈਂ ਇਸ ਗੱਲ ਕਹਿਣਾ, ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦਾ ਗੁਰਦੁਆਰਾ ਆਪਣੇ ਆਪਣੇ ਇੱਥੇ ਗੰਗਾ ਦੇ ਉੱਤੇ ਜਿਹੜਾ ਬਣਿਆ ਹੋਇਆ ਗੁਰੂ ਨਾਨਕ ਗੋਦੜੀ ਗੁਰਦੁਆਰਾ, ਉਹ ਫਿਰ ਢਾਹ ਕੇ ਮੰਦਿਰ ਕਿਉਂ ਬਣਾ ਦਿੱਤਾ? ਇਸ ਕਰਕੇ ਬਹੁਤ ਵੱਡਾ ਡਰਾਮਾ ਜਿਹੜਾ ਭਾਜਪਾ ਖੇਡ ਕੇ ਇਸ ਦੇਸ਼ ਦੇ ਅੰਦਰ ਰਾਜ ਕਾਇਮ ਕਰ ਰਹੀ ਹੈ।
ਇਹ ਵੋਟਾਂ ਤੱਕ ਰਹੂਗਾ ਇਹ ਵਿਰੋਧ ਜਾਂ ਪੋਲਿੰਗ ਤੱਕ ਵਿਰੋਧ ਰਹੂਗਾ?
ਜਿੰਨਾ ਤੱਕ ਭਾਜਪਾ ਸਰਕਾਰ, ਇਸ ਦੇਸ਼ ਦੀ ਕੋਈ ਵੀ ਸਰਕਾਰ ਹੈ, ਜਿੰਨਾ ਤੱਕ ਆਹ ਲੋਕਾਂ ਦੀ ਜੂਨ ਨਹੀਂ ਸੁਧਰਦੀ, ਉਹਨਾਂ ਤੱਕ ਵਿਰੋਧ ਇਹ ਲੋਕ ਕਰਦੇ ਰਹਿਣਗੇ। ਬੀਜੇਪੀ ਦਾ ਵਿਰੋਧ ਇਸ ਕਰਕੇ ਕਰਦੇ ਹਾਂ ਅਸੀਂ, ਇਹਨਾਂ ਨੇ 750 ਕਿਸਾਨ ਮਾਰਿਆ, ਰਹਿੰਦੀਆਂ ਮੰਗਾਂ ਮੰਨੀਆਂ ਨਹੀਂ ਹੈਗੀਆਂ, ਪਰ ਅਸੀਂ ਮਿੱਤਰ ਕਿਸੇ ਦੇ ਨਹੀਂ।
ਕਿਉਂਕਿ ਰਾਹੁਲ ਗਾਂਧੀ ਕਹਿ ਰਹੇ ਨੇ ਵੀ ਤੁਹਾਡੀ ਐਮਐਸਪੀ ਕਾਨੂੰਨ ਲਾਗੂ ਕਰਾਂਗੇ,
ਪਰ ਅਰਵਿੰਦ ਖੰਨਾ ਕਹਿੰਦੇ ਨੇ,
ਕਹਿੰਦਾ ਤਾਂ ਇਹ ਵੀ ਤੀ, ਕਹਿੰਦਾ ਤਾਂ ਇਹ ਵੀ ਸੀਗਾ, ਕਹਿੰਦਾ ਤਾਂ ਗਰੰਟੀਆਂ ਦੇਣਾ ਹੀ ਬਹੁਤ ਦਿੱਤੀਆਂ ਨੇ, ਪਰ ਇਹਨੇ ਗਰੰਟੀਆਂ ਦੇ ਕੇ ਉਲਟ ਕਰ ਦਿੱਤਾ, ਦੇਸ਼ ਵੇਚਤਾ ਸਾਰਾ।
ਗਰੰਟੀ ਬਣਾਵਾਂਗੇ।
ਹੁਣ ਰਾਹੁਲ ਗਾਂਧੀ ਕੀ ਕਰੂਗਾ? ਜੇ ਤਾਂ ਰਾਹੁਲ ਗਾਂਧੀ ਇਹ ਕਹਿੰਦਾ ਵੀ ਮੈਂ ਵਰਲਡ ਬੈਂਕ ਦੀ ਜਿਹੜੀ ਸਿਸਟਮ ਦੇ ਵਿੱਚੋਂ ਬਾਹਰ ਆਉਂਗਾ, ਫਿਰ ਤਾਂ ਅਸੀਂ ਮੰਨ ਲਾਂਗੇ ਗੱਲ। ਜੇ ਅਯੋਗ ਅਦਾਰਿਆਂ ਦੇ ਕਹਿਣ ਤੇ ਰਾਜ ਕਰੂਗਾ, ਫਿਰ ਸਾਡੀ ਜੂਨ ਨਹੀਂ ਸੁਧਰਦੀ, ਫਿਰ ਅਯੋਗ ਅਦਾਰਿਆਂ ਦੀ ਜੂਨ ਸੁਧਰੂਗੀ, ਇਹਨਾਂ ਦੇ ਲੀਡਰਾਂ ਦੇ ਢਿੱਡ ਭਰਨਗੇ ਤੇ ਘਰ ਭਰਨਗੇ। ਅੱਜ ਵੱਡੇ ਪੱਧਰ ਤੇ ਚਿੰਤਾ ਦਾ ਵਿਸ਼ਾ ਹੈ, ਲੋਕ ਜਾਣੀ ਕਿ ਆਪਦਾ ਆਪਦਾ ਸਵਾਰਨ ਤੇ ਲੱਗੇ ਹੋਏ ਨੇ, ਪਰ ਕਿਰਤੀ ਲੋਕ ਜਿਹੜੇ ਦੇਸ਼ ਦਾ ਢਿੱਡ ਭਰਦੇ ਨੇ, ਇਹ ਲੋਕਾਂ ਨੂੰ ਬਚਾਉਣ ਲੱਗੇ ਹੋਏ ਨੇ ਵੀ ਇੱਥੇ ਦੇ ਅਦਾਰੇ ਬਚਣ, ਇੱਥੇ ਦੇ ਸਕੂਲ ਆਜ਼ਾਦ ਕਰਾਈਏ, ਇੱਥੇ ਦੇ ਹਸਪੀਟਲ ਆਜ਼ਾਦ ਕਰਾਈਏ, ਜਿੱਥੇ ਗਰੀਬ ਦਾ ਇਲਾਜ ਨਹੀਂ ਹੋ ਸਕਦਾ। ਵੱਡੇ ਪੱਧਰ ਤੇ ਇਲਾਜ ਬਿਨਾਂ ਲੋਕ ਦਿਨ ਭਰ ਦਿਨ ਮਰ ਰਹੇ ਆ।
ਪਰ ਅਰਵਿੰਦ ਖੰਨਾ ਕਹਿੰਦੇ ਨੇ ਜਿਹੜਾ ਮੇਰਾ ਵਿਰੋਧ ਕਰ ਰਹੇ ਨੇ ਉਹ ਕਿਸਾਨ ਹੀ ਹੈ ਨਹੀਂ, ਉਹ ਤਾਂ ਜਥੇਬੰਦੀਆਂ ਨੇ ਜਿਹੜੇ ਸਰਕਾਰ ਦੇ ਨਾਲ ਰਲ ਕੇ ਮੇਰਾ ਵਿਰੋਧ ਕਰ ਰਹੀਆਂ ਨੇ, ਮੈਂ ਇਹਨਾਂ ਤੋਂ ਡਰਨ ਵਾਲਾ ਨਹੀਂ।
ਇਹ ਉਹ ਘਰਾਣਾ ਹੈ ਜਿਹੜੇ ਘਰਾਣੇ ਨੇ ਵੱਡੇ ਪੱਧਰ ਤੇ ਬੋਫਰੇਜ ਤੋਪਾਂ ਚੋਂ ਵੱਡੇ ਪੱਧਰ ਤੇ ਦੇਸ਼ ਨੂੰ ਲੁੱਟਿਆ, ਤੇਲ ਚੋਂ ਵੱਡੇ ਭੰਡਾਰਾਂ ਦੇ ਘੁਟਾਲੇ ਨੇ ਇਹਨਾਂ ਦੇ ਉੱਤੇ। ਇਹ ਅਰਵਿੰਦਰ ਖੰਨਾ ਐਵੇਂ ਨਹੀਂ ਭਾਜਪਾ ਚ ਆਇਆ, ਈਡੀ ਨੇ ਲੱਤਾਂ 'ਚ ਰੱਸਾ ਪਾ ਕੇ ਘੜੀਸ ਕੇ ਗੱਡੀ 'ਚ ਬਿਠਾਇਆ। ਇਹ ਕਿਹੜੇ ਖੇਤ ਦੀ ਮੂਲੀ ਆ ਉਹਨਾਂ ਮੂਹਰੇ? ਇਹਨੂੰ ਪਤਾ, ਇਹਨੇ ਕਹਿਣਾ ਬਣਦਾ ਇਹਦਾ, ਇਹਨੂੰ ਕਹਿੰਦੇ ਨੇ ਵੀ ਕਹਿ ਤੂੰ ਜੋ ਉਹਨਾਂ ਦਾ ਤੋਤਾ, ਹੁਣ ਇਹ ਉਹਨਾਂ ਦੀ ਬੋਲੀ ਬੋਲੂਗਾ। ਇਹ ਜਦੋਂ ਜੇ ਉਰੇ ਕਾਂਗਰਸ ਦਾ ਰਾਜ ਹੋ ਗਿਆ, ਨੋਟ ਕਰ ਲਿਓ, ਜਵਾਬ ਮੰਗਿਓ ਸਾਥੋਂ ਜੇ ਜਿਉਂਦੇ ਰਹੇ, ਇਹੀ ਤੋਤਾ ਕਾਂਗਰਸ ਦੀ ਗੱਡੀ 'ਚ ਬੈਠਿਆ ਹੋਊਗਾ ਆਉਣ ਵਾਲੇ ਸਮੇਂ ਦੇ ਵਿੱਚ।
ਆਜੋ
ਹਰਜੀਤ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਭਵਾਨੀਗੜ੍ਹ ਦਾ ਮੀਤ ਪ੍ਰਧਾਨ ਹਾਂ।
ਹਰਜੀਤ ਜੀ, ਅੱਜ ਇੱਕ ਵਾਰ ਫੇਰ ਤੁਸੀਂ ਅਰਵਿੰਦ ਖੰਨੇ ਦਾ ਵਿਰੋਧ ਕੀਤਾ, ਕੀ ਕਹਿਣਾ ਜੀ?
ਦੇਖੋ, ਜੋ ਬੀਜੇਪੀ ਪਾਰਟੀ ਹੈ ਕਿਸਾਨਾਂ ਦੀ ਕਾਤਲ ਹੈਗੀ, ਕਿਸਾਨਾਂ ਨਾਲ ਵਾਅਦੇ ਕਰਕੇ ਮੁੱਕਰੀ ਹੈ ਇਹ ਪਾਰਟੀ ਤੇ ਸਾਡੇ ਸ਼ੁਭ ਕਰਨ ਦੇ ਸਿੱਧੀਆਂ ਗੋਲੀਆਂ ਮਾਰੀਆਂ ਨੇਗੀਆਂ। ਇਸ ਕਰਕੇ ਅਸੀਂ ਬੀਜੇਪੀ ਪਾਰਟੀ ਦਾ ਵਿਰੋਧ ਕਰਦੇ ਹਾਂ, ਕਿਉਂਕਿ ਇਹਨਾਂ ਨੇ ਸਾਡੇ ਨਾਲ ਵਾਅਦੇ ਕੀਤੇ, ਲਿਖਤੀ ਵਾਅਦੇ, ਜਦੋਂ ਦਿੱਲੀ ਅੰਦੋਲਨ ਸਮਾਪਤ ਹੋਇਆ, ਐਮਐਸਪੀ ਦੀ ਕਾਨੂੰਨੀ ਗਰੰਟੀ, ਜਿਹੜਾ ਲਖੀਮਪੁਰ ਖੀਰੀ ਦੇ ਵਿੱਚ 4 ਕਿਸਾਨਾਂ ਤੇ ਇੱਕ ਪੱਤਰਕਾਰ ਦੇ ਉੱਤੇ ਗੱਡੀਆਂ ਚੜਾ ਕੇ ਦਰੜ ਕੇ ਮਾਰਿਆ, ਉਸ ਮੰਤਰੀ ਦੇ ਮੁੰਡੇ ਨੂੰ ਇਹਨਾਂ ਨੇ ਟਿਕਟ ਦੇ ਕੇ ਨਵਾਜਿਆ। ਸਾਡੇ ਜ਼ਖਮਾਂ ਤੇ ਖੂਨ ਛਿੜਕਿਆ ਇਸ ਬੀਜੇਪੀ ਪਾਰਟੀ ਨੇ। ਇਸ ਕਰਕੇ ਵਿਰੋਧ ਕਰਦੇ ਹਾਂ। ਸਾਡਾ ਅਰਵਿੰਦ ਖੰਨੇ ਨਾਲ ਕੋਈ ਵੱਟ ਦਾ ਰੌਲਾ ਨਹੀਂ, ਸਾਡਾ ਅਰਵਿੰਦ ਖੰਨੇ ਨਾਲ ਕੋਈ ਨਿੱਜੀ ਦੁਸ਼ਮਣੀ ਨਹੀਂ। ਇਹ ਉਸ ਜਮਾਤ ਦੇ ਵਿੱਚ ਖੜਾ ਅੱਜ ਅਰਵਿੰਦ ਖੰਨਾ, ਜਿਹੜੀ ਜਮਾਤ ਨੇ ਕਿਸਾਨਾਂ ਦਾ ਲਹੂ ਧਰਤੀ ਤੇ ਡੋਲਿਆ, 750 ਕਿਸਾਨਾਂ ਦਾ ਕਤਲ ਕੀਤਾ ਹੈਗਾ, ਉਸ ਨਰਿੰਦਰ ਮੋਦੀ ਦਾ ਅਸੀਂ ਵਿਰੋਧ ਕਰਦੇ ਹਾਂ। ਇਸ ਕਰਕੇ ਅਸੀਂ ਅਰਵਿੰਦ ਖੰਨੇ ਦਾ ਵਿਰੋਧ ਕਰਦੇ ਹਾਂਗੇ, ਇਹ ਕਰਦੇ ਰਹਾਂਗੇ ਲਗਾਤਾਰ।
ਹਰਜੀਤ ਜੀ,
ਅਰਵਿੰਦ ਖੰਨਾ ਵੱਲੋਂ ਬੇਅੰਤ ਸਿੰਘ ਦੇ ਜਿਹੜੇ ਕਾਤਲ ਸੀ ਜਾਂ ਹੋਰ ਸੀਗੇ, ਉਹਨਾਂ ਨੂੰ ਤਾਂ ਸ਼ਹੀਦ ਕਿਹਾ ਗਿਆ ਹੈ ਕਿ ਇਹਨਾਂ ਨੂੰ, ਬੇਅੰਤ ਸਿੰਘ ਨੂੰ ਸ਼ਹੀਦ ਕੀਤਾ ਹੈ, ਪਰ ਜਿਹੜੇ ਕਿਸਾਨਾਂ ਨੂੰ ਮਾਰਿਆ ਗਿਆ ਉਹਨਾਂ ਦੇ ਨਾਲ ਸ਼ਹੀਦੀ ਦਾ ਕੋਈ ਵੀ ਜਿਹੜਾ ਸ਼ਬਦ ਨਹੀਂ ਜੋੜਿਆ ਗਿਆ ਅਮਿਤ ਸ਼ਾਹ ਦੇ ਵੱਲੋਂ।
ਦੇਖੋ, ਜੋ ਅਮਿਤ ਸ਼ਾਹ ਨੇ ਕੱਲ ਉੱਥੇ ਬਿਆਨਬਾਜ਼ੀ ਦਿੱਤੀ ਆ, ਇਹ ਪੰਜਾਬ ਦੇ ਵਿੱਚ ਅੱਗ ਲਾਉਣ ਨੂੰ ਫਿਰਦਾ, ਅੱਗ ਲਾਉਣ ਨੂੰ। ਅਸੀਂ ਇਹ ਫਿਰਕੂ ਇਹਨਾਂ ਦੀਆਂ ਗੱਲਾਂ ਚੰਗੀ ਤਰ੍ਹਾਂ ਸਮਝਦੇ ਆਂਗੇ, ਕਿਉਂਕਿ ਅਸੀਂ ਜੇ ਬੇਅੰਤ ਸਿੰਘ ਦਾ ਕਤਲ ਹੋਇਆ ਤਾਂ ਉਹਨਾਂ ਨੇ ਜੇ ਕਤਲ ਕੀਤਾ, ਜੁਰਮ ਕੀਤਾ, ਉਹਨਾਂ ਨੇ ਸਜ਼ਾ ਭੁਗਤ ਲਈ ਹੈਗੀ, ਉਹਨਾਂ ਨੂੰ ਛੱਡਣਾ ਬਣਦਾ ਹੈਗਾ। ਜਿਹੜੇ ਹੋਰ ਲੋਕ ਵੀ ਅੱਜ ਜੇਲ੍ਹਾਂ ਦੇ ਵਿੱਚ ਬੰਦ ਨੇ, ਜਿਨ੍ਹਾਂ ਨੇ ਆਪਣੀ ਸਜ਼ਾ ਭੁਗਤ ਲਈ, ਉਹਨਾਂ ਨੂੰ ਛੱਡਣਾ ਬਣਦਾ ਹੈਗਾ। ਪਰ ਬਦਕਿਸਮਤੀ ਹੈ ਸਾਡੇ ਦੇਸ਼ ਦੀ, ਸਾਡੇ ਦੇਸ਼ ਦੇ ਜਿਹੜੇ ਲੋਕ ਰਾਜ ਕਰ ਰਹੇ ਨੇ, ਉਹ ਜਿਹੜੇ ਕਹਿੰਦੇ ਨੇ ਵੀ ਇੱਥੇ ਮਤਲਬ ਕਾਨੂੰਨ ਦੇ ਤੌਰ ਤੇ ਇੱਥੇ ਲੋਕਾਂ ਦਾ ਸਾਰਾ ਕੰਮ ਚੱਲਦਾ ਹੈਗਾ, ਇੱਥੇ ਕਾਨੂੰਨ ਸਾਰਿਆਂ ਵਾਸਤੇ ਇੱਕ ਹੈ, ਇਹ ਕਾਨੂੰਨ ਸਾਰਿਆਂ ਵਾਸਤੇ ਇੱਕ ਨਹੀਂ। ਉਹਨਾਂ ਨੂੰ 35-35 ਸਾਲ ਜੇਲ੍ਹਾਂ 'ਚ ਬੰਦ ਹੋ ਗਏ। ਕੱਲ ਵੀ ਬੜਾ ਹੁੱਬ ਕੇ ਬੋਲੇਗਾ ਸਾਡੇ ਦੇਸ਼ ਦਾ ਗ੍ਰਹਿ ਮੰਤਰੀ ਵੀ ਅਸੀਂ ਉਹਨਾਂ ਨੂੰ ਛੱਡਾਂਗੇ ਨਹੀਂ। ਅਸੀਂ ਕਹਿੰਦੇ ਆ ਤੁਸੀਂ ਕਿਹਨੂੰ ਛੱਡਣਾ, ਕਿਹਨੂੰ ਨਹੀਂ ਛੱਡਣਾ, ਤੁਹਾਡੇ ਕੋਲੇ ਤਾਕਤ ਹੈ, ਪਰ ਆ ਲੋਕ ਤਾਕਤ ਸੋਤੋਂ ਇਹ ਜਵਾਬ ਮੰਗਦੀ ਹੈ ਵੀ ਆ ਜਿਹੜੇ ਨਿਹੱਥੇ ਕਿਸਾਨਾਂ ਤੇ ਗੋਲੀਆਂ ਚਲਾਈਆਂ ਨੇ, ਉਹਨਾਂ ਤੇ ਕਿਉਂ ਚਲਾਈਆਂ ਨੇ? ਸਾਡਾ ਰੋਜੀ ਰੋਟੀ ਦਾ ਮਸਲਾ ਹੈ, ਸਾਡਾ ਕਿਸੇ ਨੂੰ ਮਾਰਨ ਮਰਾਉਣ ਦਾ ਮਸਲਾ ਨਹੀਂ, ਸਾਡਾ ਕਿਸੇ ਦੇ ਕਤਲ ਕਰਨ ਦਾ ਮਸਲਾ ਨਹੀਂ। ਅਸੀਂ ਤਾਂ ਆਪਦੇ ਰੋਜੀ ਰੋਟੀ ਦੀ ਰਾਖੀ ਕਰਨ ਵਾਸਤੇ ਇਹ ਲੜਾਈ ਲੜ ਰਹੇ ਹਾਂ। ਇਹਦੇ ਵਿੱਚ ਦੁਕਾਨਦਾਰ ਵੀ ਨੇ, ਦੁਕਾਨਦਾਰਾਂ ਨੂੰ GST ਲਾ ਕੇ ਮਾਰਿਆ, ਵਪਾਰੀਆਂ ਨੂੰ ਇੱਥੇ ਨੋਟਬੰਦੀ ਕਰਕੇ ਮਾਰਿਆ। ਇਸ ਕਰਕੇ ਅੱਜ ਕੁੱਲ ਤਬਕਾ ਦੁਖੀ ਹੈ ਇਸ ਨਰਿੰਦਰ ਮੋਦੀ ਤੋਂ। ਭਾੜੇ ਦੇ ਉੱਤੇ ਖਰੀਦ ਕੇ ਲਿਆਉਂਦਾ ਹੈ। ਆ ਜਿਹੜੇ ਲੰਘੇ ਨੇ ਅੱਜ, ਇਹ ਸਾਰੇ ਕਿਰਾਏ ਤੇ ਲਿਆਂਦੇ ਨੇ 5-500 ਰੁਪਇਆ ਦਿਹਾੜੀ ਤੇ। ਜੇ ਤੁਹਾਨੂੰ ਮੈਂ ਤੁਹਾਡੇ ਚੇਤੇ ਕਰਾਉਣ ਵਾਸਤੇ, ਸਵੇਰੇ ਤੁਸੀਂ 7 ਵਜੇ ਜਿੱਦਣ ਨਰਿੰਦਰ ਮੋਦੀ ਦੀ ਇੱਥੇ ਰੈਲੀ ਹੋਵੇ, 7 ਵਜੇ ਕੁੱਲੀਆਂ 'ਚ ਜਾਇਓ, ਗਰੀਬਾਂ ਦੀਆਂ ਕੁੱਲੀਆਂ ਦੇ ਵਿੱਚ, ਉੱਥੋਂ ਬੀਜੇਪੀ ਦੀਆਂ ਬੱਸਾਂ ਖੜੀਆਂ ਹੁੰਦੀਆਂ ਨੇ, 5-500 ਦਿਹਾੜੀ ਤੇ ਜਾਂਦੇ ਨੇ ਬੀਜੇਪੀ ਦੇ ਲੋਕ। ਇਸ ਕਰਕੇ ਇੱਕ ਪਾਸੇ ਕਿਰਤੀ ਲੋਕ ਨੇ ਜਿਹੜੇ ਨਿਰਸਵਾਰਥ ਆਪਦੀ ਜਾਨ ਤਲੀ ਤੇ ਧਰ ਕੇ ਲੜਦੇ ਨੇ। ਇਸ ਕਰਕੇ ਅਸੀਂ ਨਰਿੰਦਰ ਮੋਦੀ ਦਾ ਵਿਰੋਧ ਕਰਦੇ ਹਾਂ, ਕੁੱਲ ਤਬਕੇ ਦੀ ਰਾਖੀ ਕਰਦੇ ਹਾਂ, ਆਪਦੀ ਰੋਜੀ ਰੋਟੀ ਦਾ ਕਰਦੇ ਹਾਂ।
ਫੌਜੀ ਸਾਹਿਬ।